ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਕਾਟੋ ਕਲੇਸ਼ ਚੱਲ ਰਿਹਾ ਹੈ ਤੇ ਵਰਕਰਾਂ ਦੇ ਵੱਲੋਂ ਮੰਗ ਉੱਠ ਰਹੀ ਹੈ ਕਿ ਰਾਜਾ ਵੜਿੰਗ ਨੂੰ ਬਦਲਿਆ ਜਾਏ। ਤੁਹਾਡੀ ਕੀ ਰਾਏ ਹੈ? ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਕਾਂਗਰਸ ਦੀ ਕਮਾਨ ਮਿਲਣੀ ਚਾਹੀਦੀ ਹੈ ਜਾਂ ਫਿਰ ਰਾਜਾ ਵੜਿੰਗ ਹੀ ਪੰਜਾਬ ਕਾਂਗਰਸ ਲਈ ਠੀਕ ਹਨ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ। ਜੇ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੋਨਾਂ ਤੋਂ ਬਿਨਾਂ ਕੋਈ ਹੋਰ ਤੀਜਾ ਚਿਹਰਾ ਜਿਹੜਾ ਹੈਗਾ ਉਹ ਪੰਜਾਬ ਕਾਂਗਰਸ ਨੂੰ ਵਧੀਆ ਚਲਾ ਸਕਦਾ ਹੈ, ਤਾਂ ਤੁਸੀਂ ਉਸ ਦਾ ਨਾਮ ਵੀ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਨੇ ਕੱਲ ਨੌਕਰੀਆਂ ਤੇ ਵਿਦੇਸ਼ਾਂ ਵਿੱਚ ਬੈਠੇ ਲੋਕਾਂ ਦੇ ਉੱਤੇ ਵੱਡਾ ਬਿਆਨ ਦਿੱਤਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੈਨੇਡਾ ਅਮਰੀਕਾ ਕਿੰਨੇ ਕੁ ਵਾਰੀ ਕਿੱਥੇ ਚਲੇ ਜਾਵਾਂ ਕੈਨੇਡਾ ਅਮਰੀਕਾ, ਉੱਥੇ ਬਗਾਨਾ ਮੁਲਕ ਹੈ, ਬਗਾਨੀ ਭਾਸ਼ਾ ਹੈ, ਬਗਾਨਾ ਮੌਸਮ ਹੈ, ਬਰਫਾਂ ਪਈਆਂ ਰਹਿੰਦੀਆਂ 6-6 ਮਹੀਨੇ। ਫਿਰ ਇੱਥੇ ਤੜਫੀ ਜਾਂਦੇ ਰਹਿੰਦੇ ਆ, ਮੁੰਡੇ ਦਾ ਉੱਥੇ ਐ ਹੋ ਗਿਆ ਜੀ, ਉਹਦਾ ਹੁਣ ਬੁਲਾਓ ਜੀ ਉਹਨੂੰ ਇੱਥੇ, ਉੱਥੇ ਕਾਗਜ਼ ਨਹੀਂ ਬਣੇ ਜੀ, ਪੀਆਰ ਪੱਕੇ ਨਹੀਂ ਹੋਏ ਜੀ, ਕੱਚੇ ਫਿਰਦੇ ਆ। ਸੋ ਕੱਚੇ ਪੱਕੇ ਦੇ ਚੱਕਰਾਂ 'ਚ ਹੀ ਮਤਲਬ ਲੰਘ ਗਈਆਂ ਜਵਾਨੀਆਂ। ਇੱਥੇ ਡੋਲੀਆਂ ਤੁਰ ਗਈਆਂ ਭੈਣਾਂ ਦੀਆਂ, ਭਾਈ ਆ ਨਹੀਂ ਸਕੇ। ਇੱਥੇ ਅਰਥੀਆਂ ਤੁਰ ਗਈਆਂ ਬਾਪੂਆਂ ਦੀਆਂ, ਉਹ ਲਾਂਬੂ ਲਾਉਣ ਵੀ ਨਹੀਂ ਆ ਸਕੇ, ਦਾਗ ਦਾਗ ਲਾਉਣ ਵੀ ਨਹੀਂ ਆ ਸਕੇ। ਸੋ ਇਸ ਕਰਕੇ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰਾਂ 'ਚ, ਆਪਣੇ ਰਿਸ਼ਤੇਦਾਰਾਂ 'ਚ ਰਹੀਏ, ਇੱਥੇ ਹੀ ਕੰਮਕਾਰ ਕਰੀਏ, ਇੱਥੇ ਹੀ ਚੰਗੀ ਰੋਜੀ ਰੋਟੀ ਕਮਾ ਕਮਾ ਲਈਏ, ਤੇ ਇਹਦੇ ਵਰਗੀ ਕੋਈ ਰੀਸ ਨਹੀਂ ਜੀ, ਆਪਦੇ ਵਤਨਾਂ ਵਰਗੀ ਕੋਈ ਰੀਸ ਨਹੀਂ ਹੁੰਦੀ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਹੁਤ ਸਾਰੇ ਲੋਕਾਂ ਨੇ ਦੱਸਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਉਹ ਬਾਹਰ ਜਾਣ ਤੋਂ ਜਿਹੜਾ ਰੋਕ ਲਿਆ ਤੇ ਇੱਥੇ ਹੀ ਕੰਮ ਮਿਲਣ ਲੱਗ ਗਏ, ਨੌਕਰੀਆਂ ਵੀ ਮਿਲ ਰਹੀਆਂ। 58,000 ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ। ਇਦਾਂ ਦੇ ਫੰਕਸ਼ਨ ਕਰਕੇ ਨੌਕਰੀਆਂ ਦਿੰਦੇ ਹਾਂ, ਰੋਣ ਲੱਗ ਜਾਂਦੇ ਬੱਚੇ, ਰੋਣ ਲੱਗ ਜਾਂਦੇ ਆ ਵੀ ਅਸੀਂ ਸੋਚਿਆ ਨਹੀਂ ਸੀ ਕਦੇ ਸਾਨੂੰ ਨੌਕਰੀ ਮਿਲ ਜੂਗੀ। ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ। ਪੜੋ, ਨੰਬਰ ਲੈ ਲਓ, ਘਰੇ ਚਿੱਠੀ ਆਊਗੀ। ਕੋਈ ਨੋ ਕੈਸ਼ ਨੋ ਫਰਮਾਇਸ਼, ਕੋਈ ਚਾਹੇ ਜਿੰਨਾ ਮਰਜ਼ੀ ਕੋਈ ਨੇੜੇ ਦਾ ਹੈ, ਕੋਈ ਜੋ ਮਰਜ਼ੀ ਹੈ, ਜਿਹਦਾ ਨੰਬਰ ਆ ਗਿਆ ਉਹਨੂੰ ਨੌਕਰੀ ਮਿਲੂਗੀ। ਕਿਸੇ ਦਾ ਨੰਬਰ ਘਟਾ ਵਧਾ ਕੇ ਜਾਂ ਕੋਈ ਇਹੋ ਜਿਹਾ ਕੁਝ ਕਰਕੇ ਅਸੀਂ ਨਹੀਂ ਕਰਦੇ। ਆ ਕੱਲ ਪਰਸੋਂ ਰਿਜ਼ਲਟ ਆਏ ਨੇ ਜ਼ਿਲ੍ਹਾ ਪਰਿਸ਼ਦ ਦੇ, ਬਲਾਕ ਸਮਿਤੀ ਦੇ, ਇੱਕ ਵੋਟ ਤੇ ਵੀ ਬਹੁਤ ਸਾਰੇ ਜਿੱਤੇ ਨੇ ਵਿਰੋਧੀ ਪਾਰਟੀਆਂ ਵਾਲੇ।
ਅਗਲੀ ਖਬਰ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਭਾਬੀ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਬਠਿੰਡਾ ਦੀ ਪਾਰਕਿੰਗ ਦੇ ਵਿੱਚ ਕਮਲ ਕੌਰ ਭਾਬੀ ਦੀ ਲਾਸ਼ ਮਿਲੀ ਸੀ ਤੇ ਉਸ ਤੋਂ ਬਾਅਦ ਜੋ ਅੰਮ੍ਰਿਤਪਾਲ ਮਹਿਰੋਂ ਤੇ ਉਸ ਦੇ ਸਾਥੀਆਂ ਦੇ ਉੱਤੇ ਪਰਚਾ ਦਰਜ ਹੋ ਗਿਆ ਸੀ। ਦੋ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿੱਤਾ ਗਿਆ ਸੀਗਾ। ਅੰਮ੍ਰਿਤਪਾਲ ਮਹਿਰੋਂ ਵਿਦੇਸ਼ ਭੱਜ ਗਿਆ ਸੀ। ਹੁਣ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆ ਰਿਹਾ ਹੈ। ਕਮਲ ਕੌਰ ਭਾਬੀ ਦੇ ਕਤਲ ਦੇ ਮਾਮਲੇ ਦੇ ਵਿੱਚ ਇੱਕ ਰਣਜੀਤ ਸਿੰਘ ਨਾਮ ਦੇ ਬੰਦੇ ਨੇ ਆਪਣੀ ਜ਼ਮਾਨਤ ਅਰਜ਼ੀ ਲਗਾਈ ਸੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ।
ਅੱਜ ਉਸ ਅਰਜ਼ੀ ਨੂੰ Punjab and Haryana High Court ਨੇ ਰੱਦ ਕਰ ਦਿੱਤਾ। ਤਾਂ ਕਿਤੇ ਨਾ ਕਿਤੇ ਤੀਜਾ ਦੋਸ਼ੀ ਜਿਹੜਾ ਅੰਮ੍ਰਿਤਪਾਲ ਮਹਿਰਾ ਤੋਂ ਬਿਨਾਂ ਜਿਹੜਾ ਤੀਜਾ ਦੋਸ਼ੀ ਹੈ, ਉਸ ਨੂੰ ਵੱਡਾ ਝਟਕਾ ਲੱਗਿਆ Punjab and Haryana High Court ਤੋਂ। ਅਗਾਊਂ ਜ਼ਮਾਨਤ ਜਿਹੜੀ ਸੀਗੀ ਉਹ ਫਾਈਲ ਕੀਤੀ ਗਈ ਸੀ ਤੇ ਹਾਈ ਕੋਰਟ ਨੇ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ। ਅਗਲੀ ਖਬਰ ਰੁਪਿੰਦਰ ਕੌਰ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਇਸ ਕੁੜੀ ਦੇ ਉੱਤੇ ਇਲਜ਼ਾਮ ਹੈ ਕਿ ਇਸ ਕੁੜੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਕੀਤਾ। ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਨੇ ਕਿ ਇਸ ਕੁੜੀ ਨੂੰ VIP treatment ਮਿਲ ਰਿਹਾ ਹੈ ਜੇਲ੍ਹ ਦੇ ਵਿੱਚ। ਹੁਣ ਇਸ ਮਾਮਲੇ ਦੇ ਉੱਤੇ MLA ਨੇ ਆਪ ਜਾਣਕਾਰੀ ਦਿੱਤੀ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਿਲ ਰਹੀ ਹੈ, ਨਾਲ ਉਹ ਜਿਹੜਾ ਪ੍ਰੇਮੀ ਹੈ ਉਹਦੇ ਨਾਲ ਵੀ ਗੱਲਬਾਤ ਕਰ ਰਹੀ ਹੈ, ਹੈ ਕੋਈ ਇਹੋ ਜਿਹੀ ਗੱਲ?
ਨਹੀਂ, ਦੇਖੋ, ਲੋਕਾਂ ਦੇ ਵਿੱਚ ਇੱਕ ਅਫਵਾਹ ਹੈ। VIP ਸਹੂਲਤ ਕੌਣ ਦੇਊਗਾ ਉਹਨਾਂ ਨੂੰ? ਉਸ ਲੜਕੀ ਦੇ ਮਾਂ-ਬਾਪ ਨੇ ਇੱਥੋਂ ਤੱਕ ਕਿ ਉਹਨੂੰ ਚੱਪਲਾਂ ਦੇਣ ਤੋਂ ਵੀ ਇਨਕਾਰ ਕਰਤਾ, ਕੱਪੜੇ ਦੇਣ ਤੋਂ ਵੀ ਇਨਕਾਰ ਕਰਤਾ। ਹੋਰ ਇਦੋਂ ਕੀ ਹੋਊਗਾ? ਪਰਿਵਾਰ ਨੇ ਤਾਂ ਇੱਥੋਂ ਤੱਕ ਉਹਨੂੰ ਆਪਦੀ ਧੀ ਮੰਨਣ ਤੋਂ ਵੀ ਇਨਕਾਰ ਕਰਤਾ। ਸੋ ਇਹ ਸਾਡੇ ਕੋਲ ਜਿੰਨੀ ਕੁ ਹੁਣ ਤੱਕ ਰਿਪੋਰਟ ਆਈ ਹੈ ਵੀ ਉਹਦੇ ਪਰਿਵਾਰ ਨੇ ਉਹਨੂੰ ਉਸ ਤੋਂ ਬਾਅਦ ਉਹਦਾ ਚਿਹਰਾ ਵੀ ਨਹੀਂ ਵੇਖਿਆ, ਤਾਂ ਫਿਰ ਮਦਦ ਕੌਣ ਕਰੂਗਾ? ਸੋ ਇਹ ਜਿਹੜਾ ਕੋਈ ਬੰਦਾ ਇਸ ਤਰ੍ਹਾਂ ਦੀਆਂ ਅਫਵਾਹਾਂ ਉਡਾਉਂਦਾ, ਉਹ ਗਲਤ ਹੈ, ਕਿਉਂਕਿ ਅੰਦਰ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦੇ ਮਾੜੇ ਵਰਤਾਰੇ ਕਰਨ ਵਾਲੇ ਬੰਦਿਆਂ ਨੂੰ ਕੋਈ ਵੀ ਜਿਹੜੀ ਸਹੂਲਤ ਨਹੀਂ ਦਿੱਤੀ ਜਾਊਗੀ ਔਰ ਨਾ ਹੀ ਕਿਸੇ ਨੂੰ ਦੇਣ ਦਿੱਤੀ ਜਾਊਗੀ।
ਅਗਲੀ ਵੱਡੀ ਖਬਰ, ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਨੂੰ ਰੋਕਿਆ ਗਿਆ। ਇਸ ਮਾਮਲੇ ਦੇ ਉੱਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਨਾਲ ਦੀ ਨਾਲ CM Bhagwant Mann ਨੇ ਵੱਡਾ ਬਿਆਨ ਜਾਰੀ ਕੀਤਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਮੰਦਭਾਗੀ ਘਟਨਾ ਹੈਗੀ ਆ, ਕਿਉਂਕਿ ਸਿੱਖ ਜਿਹੜੇ ਆ ਉਹ ਬਿਲਕੁਲ ਇੱਕ ਲੀਗਲੀ ਤਰੀਕੇ ਦੇ ਨਾਲ ਨਿਊਜ਼ੀਲੈਂਡ ਦੀ ਧਰਤੀ ਤੇ ਬਹੁਤ ਸਾਰੇ ਸਾਲਾਂ ਤੋਂ ਉੱਥੇ ਰਹਿ ਰਹੇ ਨੇ ਔਰ ਆਪਣਾ ਟੈਕਸ ਵੀ ਉੱਥੇ ਉਹ ਪੇਡ ਕਰਦੇ ਨੇ ਔਰ ਪੂਰੇ ਸਿਸਟਮ ਦੇ ਨਾਲ ਉਹ ਗਏ ਨੇ, ਸਿਸਟਮ ਦੇ ਨਾਲ ਰਹਿ ਰਹੇ ਨੇ ਔਰ ਉਸ ਮੁਲਕ ਦੀ ਤਰੱਕੀ ਦੇ ਵਿੱਚ ਸਿੱਖਾਂ ਦਾ ਇੱਕ ਵੱਡਾ ਯੋਗਦਾਨ ਆ, ਜਿਸ ਯੋਗਦਾਨ ਦੇ ਤਹਿਤ ਭਾਵੇਂ ਕਰੋਨਾ ਸੀ ਤਾਂ ਵੀ ਗੁਰਦੁਆਰਿਆਂ ਦੇ ਵਿੱਚੋਂ ਹਰ ਲੋੜਵੰਦ ਦੀ ਮਦਦ ਹੋਈ, ਗੁਰੂ ਕੇ ਲੰਗਰ ਦਿੱਤੇ, ਰਾਸ਼ਨ ਦਿੱਤੇ ਗਏ। ਤਾਂ ਜਿਹੜਾ ਕੁਛ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਮੰਦਭਾਗਾ ਕਾਰਾ ਕੀਤਾ ਗਿਆ, ਇਹ ਨਿੰਦਣਯੋਗ।
ਦੇਖੋ, ਹਰ ਇੱਕ ਨੂੰ ਆਪਣੇ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨ ਦਾ, ਪ੍ਰਸਾਰ ਕਰਨ ਦਾ ਹੱਕ ਹੈ। ਨਿਊਜ਼ੀਲੈਂਡ ਵਰਗੇ ਕੰਟਰੀ ਤਾਂ ਬਹੁਤ ਡਿਵੈਲਪ ਕੰਟਰੀ ਨੇ ਉਹ, ਉੱਥੇ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ, ਕੋਈ ਇਸ ਤਰ੍ਹਾਂ ਦਾ ਪਹਿਲੀ ਵਾਰ ਸੁਣਿਆ। ਸੋ ਮੈਂ ਕਹਿੰਦਾ ਕਿ ਭਾਰਤ ਸਰਕਾਰ ਨੂੰ, ਕੇਂਦਰੀ ਸਰਕਾਰ ਨੂੰ ਨਿਊਜ਼ੀਲੈਂਡ ਦੀ ਸਰਕਾਰ ਨਾਲ ਗੱਲ ਕਰਕੇ ਜੇ ਕੋਈ ਥੋੜ੍ਹਾ ਬਹੁਤ, ਵੈਸੇ ਐਂਟੀ ਇਮੀਗ੍ਰੇਸ਼ਨ ਸਾਰੀ ਦੁਨੀਆ 'ਚ ਇੱਕ ਚੱਲਿਆ ਹੋਇਆ ਮਾਹੌਲ ਜਿਹਾ ਤੇ, ਪਰ ਸਾਡੀ ਜਿਹੜੀ ਕੌਮ ਹੈ ਉਹ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ।
ਸਲੋਗਨ ਲਿਖੇ ਉਹਨਾਂ ਨੇ ਸਰ ਕਿ ਇਹ ਨਿਊਜ਼ੀਲੈਂਡ ਹੈ, ਇੰਡੀਆ ਨਹੀਂ, ਮਤਲਬ ਕਿ।
ਹਾਲਾਂਕਿ ਨਿਊਜ਼ੀਲੈਂਡ 'ਚ ਤਾਂ ਕੋਈ ਇੱਦਾਂ ਦੀ ਘਟਨਾ ਵੀ ਕੋਈ ਇਸ ਤਰ੍ਹਾਂ ਦੀ ਕਦੇ ਹੋਈ ਨਹੀਂ। ਸੋ ਸ਼ਾਇਦ ਉਹ ਬਾਹਰਲੇ ਜਿਹੜੇ ਘਟਨਾਵਾਂ ਕੋਈ ਇੱਧਰ ਉੱਧਰ ਹੁੰਦੀਆਂ ਨੇ, ਉਹ ਸਾਡੇ ਨਾਲ ਲੱਗ ਜਾਂਦੀਆਂ ਨੇ, ਪਰ ਸਾਡੀ ਕੌਮ ਜਿਹੜੀ ਹੈ ਉਹ ਮਿਹਨਤੀ ਕੌਮ ਹੈ। ਜਿੱਥੇ ਜਾਂਦੇ ਹੈ ਉਹਨਾਂ ਦੀ ਦੇਸ਼ ਦੀ ਤਰੱਕੀ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ।
Punjab ਪੱਧਰ ਤੇ ਗੱਲ ਕਰੋਗੇ ਸਰ ਉਹਨਾਂ ਦੇ?
ਤੇ ਨਹੀਂ, ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨਿਊਜ਼ੀਲੈਂਡ ਦੇ ਐਮਬੈਸਡਰ ਨੂੰ ਬੁਲਾ ਕੇ ਉਹਨਾਂ ਨੂੰ ਇਹ ਪੱਖ ਰੱਖਿਆ ਜਾਵੇ ਤੇ ਕਿ ਸਾਡੇ ਜਿਹੜੇ ਭਾਰਤੀ ਨੇ, ਉਹ ਹਮੇਸ਼ਾ ਸ਼ਾਂਤੀ ਪਸੰਦ ਨੇ ਤੇ ਜਿੱਥੇ ਵੀ ਜਾਂਦੇ ਆ, ਉਹ ਆਪ ਵੀ ਕਾਮਯਾਬ ਹੁੰਦੇ ਆ, ਉਸ ਖਿੱਤੇ ਨੂੰ ਵੀ, ਉਸ ਦੇਸ਼ ਨੂੰ ਵੀ ਕਾਮਯਾਬ ਕਰਨ 'ਚ ਆਪਣਾ ਯੋਗਦਾਨ ਪਾਉਂਦੇ।
ਤਾਂ ਸੁਣਿਆ ਤੁਸੀਂ, ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੋ ਵੀ ਉੱਥੇ ਇੱਕ ਨਗਰ ਕੀਰਤਨ ਕੱਢਿਆ ਗਿਆ, ਉਹ ਉੱਥੇ ਦੇ ਕਾਨੂੰਨ ਮੁਤਾਬਿਕ ਤੇ ਆਜ਼ਾਦੀ ਦੇ ਤਹਿਤ ਕੱਢਿਆ ਗਿਆ, ਉਸ ਦੇ ਵਿੱਚ ਕੁਝ ਵੀ ਗਲਤ ਨਹੀਂ ਤੇ ਨਿਊਜ਼ੀਲੈਂਡ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਤੇ ਦੂਜੇ ਪਾਸੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਤਾਂ ਸੀਐਮ ਭਗਵੰਤ ਮਾਨ ਨੇ ਸਾਰੀ ਦੀ ਸਾਰੀ ਗੱਲ ਕੇਂਦਰ ਸਰਕਾਰ ਤੇ ਸੁੱਟ ਦਿੱਤੀ ਕਿ ਕੇਂਦਰ ਸਰਕਾਰ ਹੀ ਇਸ ਤੇ ਕਾਰਵਾਈ ਕਰੇ। ਹੁਣ ਦੇਖਦੇ ਹਾਂ ਕਿ ਕੇਂਦਰ ਸਰਕਾਰ ਕੀ ਕਾਰਵਾਈ ਕਰਦੀ ਹੈ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ, ਜੋ ਘਟਨਾ ਅੱਜ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ ਹੈ। ਅਕਸਰ ਹੀ ਅਸੀਂ ਹੋਰ ਸੂਬਿਆਂ ਦੇ ਵਿੱਚ ਸੁਣੀ ਹੈ ਜਾਂ ਦੇਖੀ ਹੈ, ਪਰ ਪੰਜਾਬ ਦੇ ਵਿੱਚ ਅਜਿਹੀ ਘਟਨਾ ਪਹਿਲਾਂ ਕਦੇ ਨਹੀਂ ਦੇਖਣ ਨੂੰ ਮਿਲੀ। ਅੱਜ ਨਵਾਂ ਹੀ ਚੰਦ ਚੜ੍ਹਾ ਦਿੱਤਾ ਪੰਜਾਬ ਦੇ ਇੱਕ ਨਿੱਜੀ ਸਕੂਲ ਨੇ। ਘਟਨਾ ਹੁਸ਼ਿਆਰਪੁਰ ਦੀ ਦੱਸੀ ਜਾ ਰਹੀ ਹੈ। ਇੱਕ ਸਿੱਖ ਨੌਜਵਾਨ ਨੂੰ ਪੇਪਰ ਵੇਲੇ ਦੇਖੋ ਕੀ ਕੁਝ ਲਾਹੁਣ ਲਈ ਕਿਹਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਰਿਵਾਰ ਦੀ ਜ਼ੁਬਾਨੀ ਹੀ।
ਪ੍ਰੋਬਲਮ ਸਰ ਇਹ ਵੀ ਬੱਚਾ ਸ੍ਰੀ ਸਾਹਿਬ ਪਾ ਕੇ ਉਹਨੂੰ ਪਹਿਲੇ ਡੱਕਿਆ ਗਿਆ ਅੰਦਰ ਜਾਣ ਤੋਂ, ਔਰ ਡੱਕਿਆ ਗਿਆ ਵੀ ਕੜਾ ਔਰ ਸ੍ਰੀ ਸਾਹਿਬ ਨਹੀਂ ਹੈ। ਬਾਅਦ ਚ ਮੈਂ ਉੱਥੇ ਕਹਿ ਕੇ ਦੁਬਾਰਾ ਕਲੇਮ ਕੀਤਾ, ਫਿਰ ਉੱਥੇ ਆਏ ਆ ਔਰ ਫਿਰ ਇਹਨਾਂ ਨੂੰ ਐਂਟਰੀ ਦਿੱਤੀ ਔਰ ਕੜੇ ਵੀ ਲਵਾਏ ਜਾ ਰਹੇ ਬੱਚਿਆਂ ਦੇ ਇੱਥੇ।
ਕਿਸ ਚੀਜ਼ ਦਾ ਪੇਪਰ ਕਿੱਥੇ ਹੈਗਾ?
SSSB ਦਾ 438 MMM ਵਿੱਚ ਹੋ ਰਿਹਾ।
ਕੀ ਕਹਿ ਕੀ ਰਹੇ, ਕੀ ਕਿਉਂ ਨਹੀਂ ਜਾਂਦੇ?
ਨਹੀਂ ਅਲਾਉਡ ਨਹੀਂ ਕਰ ਰਹੇ ਪਹਿਲੇ ਸਰ।
ਕੌਣ ਕਹਿ ਰਿਹਾ ਕਿ
ਉਹ ਸਰ ਜਿਹੜੇ ਗੇਟ ਤੇ ਖੜੇ ਆ ਸਾਰੇ, ਫਿਰ ਪੁਲਿਸ ਵਾਲੇ ਨੇ ਅੰਦਰ ਕਪੜੀ ਪੁਲਿਸ ਵਾਲੇ ਨੇ ਕਹਿ ਕੇ ਵਾੜਿਆ, ਉਹਨਾਂ ਨੇ ਵੜਵਾਇਆ, ਇਹ ਨਹੀਂ ਵਾੜ ਰਹੇ ਪਹਿਲੇ।
ਨਹੀਂ, ਉਹਨਾਂ ਨੂੰ ਕੀ ਪ੍ਰੋਬਲਮ ਕਿਸ ਚੀਜ਼ ਦੀ?
ਸਰ ਇਹ ਪਤਾ ਨਹੀਂ, ਕਹਿੰਦੇ ਸ੍ਰੀ ਸਾਹਿਬ ਪਹਿਲੇ ਕੜਾ ਔਰ ਸ੍ਰੀ ਸਾਹਿਬ ਅਲਾਉਡ ਨਹੀਂ ਹੈ ਹਾਂਜੀ।
ਪੇਪਰ ਦੇ ਵਿੱਚ। ਤੇ ਕੋਈ ਜਿਹੜੇ ਸ੍ਰੀ ਸਾਹਿਬ ਹੈ ਤਾਂ ਪੇਪਰ ਦੇ ਨਹੀਂ ਸਕਦਾ ਬੱਚਾ?
ਹਾਂ ਸਰ, ਇਹ ਤੇ ਇਹਨਾਂ ਨੂੰ ਪੁੱਛੋ, ਕਲੇਮ ਕਰਨਾ ਚਾਹੀਦਾ ਵੀ ਪੰਜਾਬ ਵਿੱਚ ਵੀ ਆਇਡੈਂਟੀਫਿਕੇਸ਼ਨ ਜਿਹੜੀ ਸਾਨੂੰ ਦੱਸਣੀ ਪੈ ਰਹੀ ਵੀ ਅਸੀਂ ਕੌਣ ਆ, ਪਰ ਸ੍ਰੀ ਸਾਹਿਬ ਦਾ ਕੀ ਮਹੱਤਤਾ ਹੈ ਕਿ ਉਹਦੇ ਵਿੱਚ ਇੰਸਟਰਕਸ਼ਨ ਵਿੱਚ ਕਿਤੇ ਵੀ ਨਹੀਂ ਇਹ ਲਿਖਿਆ ਗਿਆ।
ਕਿਉਂਕਿ ਇਹ ਪੰਜਾਬ ਵਿੱਚ ਰਹੇ, ਪੰਜਾਬ ਵਿੱਚ ਇੱਦਾਂ ਦੀ ਗੱਲ ਹੋਏਗੀ ਤਾਂ ਕਿਸ ਤਰ੍ਹਾਂ ਬੰਦਾ।
ਹਾਂਜੀ, ਔਰ ਕੜਾ ਔਰ ਦੋਨੋਂ ਚੀਜ਼ਾਂ ਸਰ ਨਹੀਂ ਨਾ ਜਾਣ ਦਿੱਤੀਆਂ। ਫਿਰ ਜਦੋਂ ਮੈਂ ਬਹਿਸ ਕੀਤੀ, ਉਹਦੇ ਲਈ ਵਿਰੋਧ ਕੀਤਾ, ਫਿਰ ਮੇਰਾ ਬੱਚਾ ਅੰਦਰ ਗਿਆ।
ਅੱਜ ਕਿੰਨੇ ਵਜੇ ਪੇਪਰ, ਕਿੰਨੇ ਵਜੇ ਹੈ?
ਪੇਪਰ 11 ਵਜੇ ਸ਼ੁਰੂ ਹੋਇਆ, ਲੇਕਿਨ 9 ਵਜੇ ਦੀ ਐਂਟਰੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ। ਔਰ ਜੇ ਇਕੱਲਾ ਬੱਚਾ ਉਧਰ ਹੋ ਸਕਦਾ ਪਰੇਸ਼ਾਨ ਹੋ ਕੇ ਪੇਪਰ ਦੇਣ ਤੋਂ ਬਾਹਰ ਖੜਾ ਰਹਿੰਦਾ ਮੇਰਾ।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ, ਜੋ ਕਿ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਦੇ ਨਾਲ ਜੁੜੀ ਹੈ। ਇਹ ਜੋੜਾ ਅਕਸਰ ਕਹਿੰਦਾ ਹੈ ਕਿ ਸਾਡੇ ਕੋਲ ਪੂਰੇ ਪੰਜਾਬ ਦਾ ਬਲੂ ਪ੍ਰਿੰਟ ਹੈ, ਪਰ ਅੱਜ ਆਮ ਆਦਮੀ ਪਾਰਟੀ ਦੀ ਐਮਐਲਏ ਜੀਵਨਜੋਤ ਕੌਰ ਨੇ ਇੱਕ ਵੱਡਾ ਚੈਲੰਜ ਦੇ ਦਿੱਤਾ ਦੋਨਾਂ ਨੂੰ। ਕੀ ਚੈਲੰਜ ਦਿੱਤਾ ਹੋਊਗਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਹੀ ਗੱਲ ਸਿੱਧੂ ਜੋੜੇ ਦੀ, ਇਹ ਇਹਨਾਂ ਦੀਆਂ ਬਿਆਨ ਜਿਹੜੇ ਹੈਗੇ ਨਾ, ਇਹ ਬਹੁਤ ਬਦਲਦੇ ਰਹਿੰਦੇ ਆ। ਰਾਤ ਇਹ ਸਿਆਸਤ ਛੱਡਦੇ ਨੇ, ਫਿਰ ਕੋਈ ਸੁਪਨਾ ਆਉਂਦਾ ਹੈ, ਸਵੇਰੇ ਫਿਰ ਸਿਆਸਤ ਚ ਆ ਜਾਂਦੇ ਨੇ। ਔਰ ਇੱਕ ਸਵਾਲ ਜ਼ਰੂਰ ਮੇਰਾ ਹਮੇਸ਼ਾ ਹੀ ਰਿਹਾ ਇਹਨਾਂ ਨੂੰ, ਜਿੰਨੀ ਵਾਰ ਜੇ ਕੋਈ ਗੱਲ ਵੀ ਕਰਦੇ, ਕਿ ਜਿਹੜੀ ਵੀ ਇਹਨਾਂ ਦੀ ਟੈਨਿਓਰ ਰਹੀ ਹੈ, ਜਿਹੜੀ ਵੀ ਪਾਰਟੀ ਦੇ ਇਹ ਐਮਐਲਏ ਰਹੇ, ਐਮਪੀ ਰਹੇ, ਮੰਤਰੀ ਰਹੇ, ਇਹ ਕੋਈ ਇੱਕ ਕੰਮ ਗਿਣਾ ਦੇਣ ਜਿਹੜਾ ਇਹਨਾਂ ਨੇ ਆਪਣੇ ਉਹਦੇ ਟੈਨਿਓਰ ਦੇ ਵਿੱਚ ਕੀਤਾ ਹੋਏ। ਸੋ ਇਹ ਅੱਜ ਤੱਕ ਦਾ ਕਲਚਰ ਜਿਹੜਾ ਬਣਿਆ ਹੋਇਆ ਸੀ ਕਿ ਜਿੱਤੋ, ਐਮਐਲਏ ਬਣੋ ਤੇ ਉਸ ਤੋਂ ਬਾਅਦ ਭੁੱਲ ਜਾਓ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।